Aam Aadmi party ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ 'ਚ ਬਣੀ। ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, 2002 ਤੋਂ ਲੈ ਕੇ 2022 ਤੱਕ ਦੋ ਵਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਵਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ। ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨਾ ਨੌਜਵਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਕਿਸਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਮੁਲਾਜ਼ਮਾਂ ਲਈ ਰੋਡ ਮੈਪ ਸੀ, ਬਲਕਿ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ, ਬਲਕਿ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਵੀਆਂ-ਨਵੀਆਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਬੀਜੇਪੀ ਦੇ ਸਮੇਂ ਹੋਈ, ਕਾਂਗਰਸ ਪਾਰਟੀ ਦੇ ਸਮੇਂ ਹੋਈ। ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼, ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ, ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਘੜੀ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਵੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਮਿਲਿਆ। ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ, ਨੌਜਵਾਨਾਂ ਨੇ ਸੁਣਿਆ ਕਿ ਚਿੱਟਾ ਨਾਂ ਦਾ ਕੋਈ ਨਸ਼ਾ ਪੰਜਾਬ 'ਚ ਆਏਗਾ, ਔਰ ਉਸ ਸਮੇਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਔਰ ਉਸ ਦੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਬੀਜੇਪੀ ਨੇ ਲਾਈ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ 2017 'ਚ ਸਰਕਾਰ ਬਣਾਈ ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨੂੰ ਨਹੀਂ ਬਖਸ਼ਿਆ। ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋ ਗਏ ਹੋਣ, ਚਲੇ ਗਏ ਹੋਣ ਕੈਪਟਨ ਸਾਹਿਬ, ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ, ਜਿਹੜੀ ਬਚਦੀ ਖੁਚਦੀ ਕਾਂਗਰਸ ਆ, ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਪੰਜਾਬ 'ਚੋਂ ਚਿੱਟਾ ਖਤਮ ਕਰੂੰਗਾ, ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ। ਪਰ ਨਹੀਂ, 5 ਸਾਲ ਜੋ ਡਿਜ਼ਾਈਨ, ਜੋ ਸਾਜ਼ਿਸ਼ ਅਕਾਲੀ ਦਲ ਬੀਜੇਪੀ ਨੇ ਰਚੀ ਸੀ, ਉਸੇ ਸਾਜ਼ਿਸ਼ ਤੇ ਪਹਿਰਾ ਕਾਂਗਰਸ ਪਾਰਟੀ ਨੇ ਦਿੱਤਾ, ਕੈਪਟਨ ਸਾਹਿਬ ਨੇ ਦਿੱਤਾ। ਇਹ ਸੱਚ ਹੈ ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ।
2022 ਚ aam admi party ਦੀ ਸਰਕਾਰ ਪੰਜਾਬ 'ਚ ਆਈ ਤਾਂ ਆਉਣ ਸਾਰ ਸਭ ਤੋਂ ਪਹਿਲਾ ਹਮਲਾ ਅਸੀਂ ਨਸ਼ਾਖੋਰਾਂ ਦੇ ਖਿਲਾਫ ਕੀਤਾ, ਨਸ਼ਾ ਤਸਕਰਾਂ ਦੇ ਖਿਲਾਫ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ। ਤੁਸੀਂ ਸਾਰੇ ਗਵਾਹੋਗੇ, ਮੈਂ ਵੀ ਉਸ ਪੰਜਾਬ ਕੈਬਨਿਟ ਦਾ ਹਿੱਸਾ ਜਿਹਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ 30,000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਜਾਰੀ ਹੋਇਆ। ਪਹਿਲੀ ਕੈਬਨਿਟ ਦੇ ਅੰਦਰ aam admi party ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ ਪੰਜਾਬ ਦੇ ਨੌਜਵਾਨ ਦੇ ਹੱਕ 'ਚ ਚੱਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ 30,000 ਨੌਕਰੀ ਦਾ ਇਸ਼ਤਿਹਾਰ ਜਾਰੀ ਕਰਕੇ, ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਉਹ ਨਸ਼ਿਆਂ ਤੋਂ ਦੂਰ ਔਰ ਰੁਜ਼ਗਾਰ ਦੇ ਨੇੜੇ ਜਾਊਗਾ ਔਰ ਰੁਜ਼ਗਾਰ ਪ੍ਰਾਪਤੀ ਵੱਲ ਵਧੂਗਾ। ਇਹ ਮੁਹਿੰਮ ਜਿਹੜੀ ਆ ਪੰਜਾਬ ਜਾਰੀ ਆ। ਅੱਜ ਅਸੀਂ 50,000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਦਾ ਵਿਸ਼ਵਾਸ ਬਹਾਲ ਕੀਤਾਗਾ। ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਹਾਲ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ, ਕਿਉਂਕਿ ਉਜੜਦੇ ਪੰਜਾਬ ਦੀ ਨੀਂਹ ਕਿ ਪੰਜਾਬ ਨੂੰ ਕਿਵੇਂ ਉਜਾੜਨਾਗਾ, ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ, ਇਹਦੀ ਨੀਂਹ ਕਾਂਗਰਸ ਪਾਰਟੀ ਨੇ ਰੱਖੀ, ਅਕਾਲੀ ਦਲ ਬੀਜੇਪੀ ਨੇ ਰੱਖੀ। ਪਰ ਲੇਕਿਨ ਅਸੀਂ ਇੱਕ ਬਸਦਾ ਪੰਜਾਬ ਬਣਾ ਰਹੇ ਹਾਂ। ਇੱਕ ਉਹ ਪੰਜਾਬ ਜਿਹੜਾ ਘੁੱਗ ਬਸਦਾ ਹੁੰਦਾ ਸੀਗਾ, ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ ਪੰਜਾਬ ਸਾਡਾ ਨੰਬਰ 1 ਸੂਬਾ ਗਾ। ਅੱਜ ਅਸੀਂ ਉਹਨੂੰ ਬਸਦਾ ਪੰਜਾਬ ਬਣਾ ਰਹੇ ਹਾਂ, ਜਿਹੜਾ ਕਿ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੇ ਸਮੇਂ ਉਜੜਦਾ ਪੰਜਾਬ ਬਣਾਤਾ ਸੀ। ਇਹਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ। ਜਦੋਂ ਪੰਜਾਬ ਵਿੱਚ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ। ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ। ਤੁਸੀਂ ਸਾਰੇ ਗਵਾਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੁਝ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ। ਕੈਬਨਿਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ, ਇਹ ਸਾਰਾ ਪੰਜਾਬ ਜਾਣਦਾ। ਪਰ ਲੇਕਿਨ ਅਸੀਂ ਕੀ ਵਧਾਇਆ? ਅਸੀਂ ਪੰਜਾਬਵਾਦ ਵਧਾਇਆਗਾ। ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ। ਅਸੀਂ ਪਰਿਵਾਰਵਾਦ ਨਹੀਂ ਵਧਾਇਆ। ਪੰਜਾਬ 'ਚ aam admi party ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ, ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ, ਜਿਹੜਾ ਪਰਿਵਾਰਵਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ, ਕਿਉਂਕਿ ਤੁਸੀਂ ਤਾਂ ਅੱਜ ਵੀ ਗਵਾਹੋਗੇ ਉਹ ਪਰਿਵਾਰ ਨੂੰ ਬਚਾਉਣ ਲਈ, ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ, ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ, ਪਰ ਲੇਕਿਨ ਅੱਜ ਵੀ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ। ਪਰ ਲੇਕਿਨ aam admi party ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ। ਪੰਜਾਬ ਬਾਅਦ ਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ। ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ, ਕਿਉਂਕਿ ਪੰਜਾਬ ਦੇ ਲੋਕਾਂ ਨੇ aam admi party ਨੂੰ, ਜਿਹਨੇ ਕਿ 17 ਚ ਪਹਿਲੀ ਇਲੈਕਸ਼ਨ ਲੜੀ, aam admi party ਨੇ 17 ਚ 2017 ਚ ਪਹਿਲੀ ਇਲੈਕਸ਼ਨ ਲੜੀ ਔਰ 2027 22 ਚ ਦੂਜੀ ਇਲੈਕਸ਼ਨ ਲੜੀ। ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ। ਹੁਣ ਤੱਕ ਰਵਾਇਤੀ ਪਾਰਟੀਆਂ, ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰਹੀਆਂ। 17 ਦੇ ਵਿੱਚ aam admi party ਨੇ ਡੈਬਿਊ ਕੀਤਾ, aam admi party ਨੇ ਇਲੈਕਸ਼ਨ ਲੜੀ ਤਾਂ 20 ਵਿਧਾਇਕ ਆਏ, ਔਰ ਜਦੋਂ 2022 ਚ ਲੜੀ ਤਾਂ 92 ਵਿਧਾਇਕ ਆਏ। ਪੰਜਾਬ ਦੇ ਲੋਕਾਂ ਨੇ ਬਦਲਾਵ ਨੂੰ ਵੋਟ ਦਿੱਤੀ, ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਵੋਟ ਦਿੱਤੀ, ਬਦਲਾਵ ਨੂੰ ਵੋਟ ਦਿੱਤੀ ਔਰ ਪਿਛਲੇ 3 ਸਾਲਾਂ ਤੋਂ ਬਦਲਾਵ ਜਿਹੜਾ ਉਹ ਜਾਰੀ ਆ। ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਾਵ ਵਾਲਾ ਬਜਟ ਰੱਖਿਆ ਗਿਆ, ਬਦਲਦਾ ਪੰਜਾਬ। ਸੋ ਮੇਰਾ ਕਹਿਣ ਦਾ ਭਾਵ, ਜਿਹੜੇ ਮਰਜ਼ੀ ਖੇਤਰ 'ਚ ਦੇਖ ਲਈਏ, ਸੋ aam admi party ਨੇ ਹਰੇਕ ਖੇਤਰ ਦੇ ਅੰਦਰ ਪਿਛਲੇ 3 ਸਾਲਾਂ 'ਚ ਲਾ ਮਿਸਾਲ ਤਰੱਕੀ ਕੀਤੀ ਆ। aam admi party ਦੀ ਸਰਕਾਰ ਨੇ 3 ਸਾਲਾਂ 'ਚ ਜਿਹੜੇ ਅਕਾਲੀ ਦਲ ਦੇ 5 ਸਾਲ, ਕਾਂਗਰਸ ਦੇ 5 ਸਾਲ, ਉਹਨਾਂ ਦੇ 5-5 ਸਾਲ ਲਾ ਲਈਏ ਤਾਂ aam admi party ਦੇ 3 ਸਾਲ ਲਾ ਲਈਏ, ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਚਾਹੇ ਉਹ ਕੈਪੀਟਲ ਦੀ ਗੱਲ ਆ, ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਕੈਪੀਟਲ ਐਸੈਟ ਦੀ ਗੱਲ ਆ, ਚਾਹੇ ਉਹ ਰੈਵਨਿਊ ਵਧਾਉਣ ਦੀ ਗੱਲ ਆ, ਚਾਹੇ ਉਹ ਮਾਲੀਏ ਖਰਚੇ ਘਟਾਉਣ ਦੀ ਗੱਲ ਆ, ਚਾਹੇ ਉਹ ਨੌਕਰੀਆਂ ਦੇਣ ਦੀ ਗੱਲ ਆ ਗਈ, ਅਸੀਂ 3 ਸਾਲਾਂ 'ਚ ਉਹਨਾਂ ਦੇ 5-5 ਸਾਲਾਂ ਨਾਲ ਭਾਰੂ ਆ। ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾ ਗਾ ਕਿ ਕਰਪਸ਼ਨ ਖਤਮ ਕਰਨਾ, ਉਸ ਮੁਹਿੰਮ ਨੂੰ ਵੀ ਸਿਖਰਾਂ ਤੇ ਲੈ ਗਏ, ਉਹਦੇ ਤਹਿਤ ਵੀ ਵੱਡੇ ਵੱਡੇ ਫੈਸਲੇ ਕੀਤੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਪੰਜਾਬ ਜਿਹੜਾ ਕਿਸੇ ਸਮੇਂ ਉੱਜੜਦਾ ਪੰਜਾਬ ਬਣ ਗਿਆ ਸੀ, ਅੱਜ ਉਹ ਵਸਦਾ ਪੰਜਾਬ ਬਣ ਗਿਆ। ਅੱਜ ਕਿਸੇ ਸਮੇਂ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ, ਕਿਉਂਕਿ ਪੰਜਾਬ 'ਚ ਲਾਈਟ ਹੀ ਨਹੀਂ ਆਉਂਦੀ ਸੀਗੀ, ਬਿਜਲੀ ਨਹੀਂ ਆਉਂਦੀ ਸੀਗੀ, ਅੱਜ ਬੱਤੀ ਫੁੱਲ ਪੰਜਾਬ ਬਣ ਗਿਆ। ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ 8 ਘੰਟੇ ਦੀ 16-16 ਘੰਟੇ ਬਿਜਲੀ ਜਾਰੀ ਆ। ਪੰਜਾਬ ਦੇ ਕਿਸਾਨਾਂ ਨੂੰ 16-16 ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ aam admi party ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਆ। ਜੇ ਮੈਂ ਗੱਲ ਕਰਾਂ 2000 25-26 ਬਜਟ ਦੀ, 2025-26 ਦੇ ਬਜਟ ਦੀ, ਤਾਂ ਇਹ ਬਜਟ ਜਿਹੜਾ ਅਸੀਂ ਇਹਦੇ ਚ ਐਕਸਪੈਂਡੀਚਰ ਦੇ ਅਨੁਮਾਨ ਲਾਏ ਨੇਗੇ 2,36,000 ਕਰੋੜ ਰੁਪਏ, 2,36,080 ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇਗੇ ਉਹ 2025-26 ਲਈ ਲਾਏ ਨੇਗੇ, ਜਿਹਦੇ ਅੰਦਰ ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ ਉਹ 1,11,740 ਕਰੋੜ ਰੁਪਏ, ਜਿਹਦੇ ਵਿੱਚ 8% ਦਾ ਵਾਧਾ ਅਸੀਂ ਅਨੁਮਾਨਿਤ ਕੀਤਾ ਕਿ 8% ਦੇ ਵਾਧੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ। ਇਸੇ ਤਰੀਕੇ estimate of state own tax ਅਤੇ non tax receipts, state own tax ਅਤੇ ਨਾਨ ਟੈਕਸ ਰਸੀਟ ਦੇ ਅੰਦਰ 75,461 ਰੁਪਏ, 75,461 ਰੁਪਏ, ਇਹਦੇ ਵਿੱਚ ਵੀ ਅਸੀਂ 10% ਜਿਹੜਾ ਉਹ ਵਾਧਾ ਕੀਤਾ ਗਾ। ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ 1,35,698 ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ, capital expenditure, effective capital expenditure ਜਿਹੜਾ ਉਹ 11,907 ਕਰੋੜ ਰੁਪਏ, ਜਿਹੜਾ ਕਿ ਕਾਫੀ ਵੱਡਾ ਵਾਧਾ ਗਾ। ਇਸੇ ਤਰੀਕੇ ਇਫੈਕਟਿਵ ਰੈਵਨਿਊ ਡੈਫੀਸਿਟ ਜਿਹੜਾ 22,352 ਕਰੋੜ ਰੁਪਏ, ਯਾਨੀ ਕਿ 2.51, 2.51 ਆਫ ਦਾ GSDP। ਇਸੇ ਤਰੀਕੇ ਫਿਸਕਲ ਡੈਫਿਸਿਟ 34,201 ਕਰੋੜ ਰੁਪਏ, ਯਾਨੀ ਕਿ 3.84%, 3.84% ਆਫ the GSDP। So GSDP ਜਿਹੜੀ ਆ ਉਹ ਕਰੰਟ ਈਅਰ 'ਚ 9% ਵਾਧੇ ਦੇ ਨਾਲ ਉਹਨੇ ਗਰੋਥ ਕੀਤਾ ਗਾ ਔਰ ਅਗਲੇ ਸਾਲ ਅਸੀਂ GSDP ਜਿਹੜੀ ਆ ਉਹਦਾ ਵਾਧਾ 10% ਟਾਰਗੇਟ ਕੀਤਾ ਕਿ 10% ਸਾਡਾ ਵਾਧਾ ਹੋਊਗਾ। ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ। ਇਹਦੇ ਨਾਲ ਦੀ ਨਾਲ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਕੱਲੇ ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰ ਦੱਸਦਾ, ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ 25-26 ਦੇ ਅੰਦਰ GSDP 10% ਰਹਿਣ ਦੀ ਉਮੀਦ ਆ, ਜਿਹਦਾ ਕਿ ਕੁੱਲ ਟੋਟਲ 8,91,301 ਕਰੋੜ ਰੁਪਏ ਹੋਵੇਗੀ, ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ 8,09,538 ਕਰੋੜ ਰੁਪਏ, ਯਾਨੀ ਕਿ ਲਗਭਗ 9% ਦਾ ਵਾਧਾ ਇਹਦੇ 'ਚ ਦਰਜ ਕੀਤਾ ਗਿਆ, ਜੋ ਇੱਕ ਮੈਂ ਸਮਝਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦਾ। ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ, ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫੀਸਿਟ ਅਤੇ ਫਿਸਕਲ ਡੈਫੀਸਿਟ ਉਹ ਕ੍ਰਮਵਾਰ 2.51 ਅਤੇ 3.84 ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ। ਸੋ ਇੱਥੋਂ ਸਿੱਧ ਹੁੰਦਾ ਕਿ ਅਸੀਂ ਫਿਸਕਲ ਕੰਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂ ਕਿ ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਆ, ਜਿਹਦੇ ਅੰਦਰ ਅਸੀਂ ਵੱਖ-ਵੱਖ ਉਹ ਬੰਦ ਕੀਤੇ ਨੇਗੇ ਔਰ 5000 ਅਸੀਂ ਨੌਜਵਾਨਾਂ ਨੂੰ, ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ 'ਚ ਭਰਤੀ ਕਰਾਂਗੇ, ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ BSF ਤੋਂ ਬਾਅਦ, ਤਾਂ ਕਿ ਸਾਡਾ ਉੱਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਗਾ ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾ ਗਾ, ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਭਾ ਸਕੇ। ਕਿਉਂਕਿ ਵੈਸੇ ਤਾਂ ਇਹ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਦੇ ਉੱਤੇ ਕੰਮ ਕਰਨ ਦੀ, ਕਿਉਂਕਿ 50 ਕਿਲੋਮੀਟਰ ਦਾ ਏਰੀਆ ਜਿਹੜਾ ਉਹ BSF ਦੇ ਹਿੱਸੇ ਆਉਂਦਾ ਗਾ, ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਦੇ ਹਿੱਸਾ ਪਾਵੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ੍ਹ ਤੋਂ ਖਤਮ ਕਰੀਏ। ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਹਾਂ। ਉਹਦੇ ਅਸੀਂ ਮੋਡਿਊਲਸ ਦੇ ਅਸੀਂ ਜਿਹੜੇ ਨੇ ਟਰਾਇਲ ਵੀ ਲਏ ਨੇਗੇ ਔਰ ਇਹਦੇ ਲਈ 110 ਕਰੋੜ ਰੁਪਏ ਦਾ ਉਪਬੰਧ ਅਸੀਂ ਇਸ ਉਹਦੇ 'ਚ ਬਜਟ ਕੀਤਾ ਗਿਆ। ਇਹਦੇ ਨਾਲ ਦੀ ਨਾਲ ਅਸੀਂ ਡਰੱਗ ਸੈਂਸਸ ਜਿਹੜੀ ਆ, ਬਹੁਤ ਵੱਡੀ ਗੱਲ ਹੈ ਕਿ ਡਰੱਗ ਸੈਂਸਸ ਅਸੀਂ ਪੰਜਾਬ 'ਚ ਕਰਾ ਰਹੇ ਹਾਂਗੇ, ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਵੇਰਵੇ ਇਕੱਤਰ ਕਰਾਂਗੇ ਔਰ ਇਹਦੇ ਲਈ ਤੇ 150 ਕਰੋੜ ਰੁਪਇਆ ਜਿਹੜਾ ਖਰਚ ਆਉਣ ਦੀ ਸੰਭਾਵਨਾ ਗੀ। ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਹੀਕਲ ਆ, ਉਹਦੇ ਅੰਦਰ ਵੀ ਅਸੀਂ ਲਗਭਗ 125 ਕਰੋੜ ਰੁਪਏ ਨਵੇਂ ERB vehicle ਖਰੀਦਣ ਦੇ ਲਈ ਔਰ 53 ਕਰੋੜ ਰੁਪਏ ਜਿਹੜਾ ਨਵਾਂ ਉਹਨਾਂ ਦਾ ਹੈੱਡਕੁਆਟਰ ਬਣਾਉਣ ਲਈ ਉਹਦੀ ਵੀ ਤਜਵੀਜ਼ ਜਿਹੜੀ ਆ ਇਸ ਬਜਟ ਦੇ ਵਿੱਚ ਕੀਤੀ ਆ। ਸੋ ਇਸ ਤੋਂ ਬਿਨਾਂ ਚਾਹੇ ਉਹ ਖੇਡਾਂ ਦੀ ਗੱਲ ਕਰੀਏ, ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ।